ਆਗਿਆ ਦਾ ਪਾਲਣ ਵੀ ਕੀਤਾ। ਡੋਲੇ ਵਿੱਚ ਬਹਿ ਕਰਕੇ ਸਹੁਰੇ ਘਰ ਆਏ ਤੇ ਜਿਹੜੇ ਬਚਨ, ਜਿਹੜੀ ਸਿੱਖਿਆ ਮਾਂ ਨੇ ਦਿੱਤੀ, ਪਿਤਾ ਨੇ ਦਿੱਤੀ, ਉਹਨੂੰ ਰਹਿੰਦੀ ਜ਼ਿੰਦਗੀ ਤੱਕ ਮਾਤਾ ਗੁਜਰ ਕੌਰ ਨੇ ਸਿਰ ਦੇ ਕੇ ਨਿਭਾਇਆ। ਜੇ ਗੁਰੂ ਪਿਆਰਿਓ ਆਨੰਦਪੁਰ ਸਾਹਿਬ ਦਾ ਵਿਛੋੜਾ ਪਿਆ, ਉਹ ਮਾਤਾ ਗੁਜਰ ਕੌਰ ਫਿਰ ਵੀ ਡੋਲੀ ਨਹੀਂ, ਫਿਰ ਵੀ ਭਾਣਾ ਮੰਨਿਆ। ਪਤੀ ਨੂੰ ਆਨੰਦਪੁਰ ਸਾਹਿਬ ਤੋਂ ਜਦੋਂ ਤੋਰਿਆ, 1675 ਨੂੰ ਕੁਰਬਾਨੀ ਕੀਤੀ, ਤਿਲਕ ਜੰਝੂ ਰਾਖਾ ਪ੍ਰਭ ਤਾ ਕਾ, ਆਪਣੇ ਹੱਥੀਂ ਆਪਣੇ ਪਤੀ ਨੂੰ ਤੋਰਿਆ ਧਰਮ ਬਚਾਉਣ ਲਈ। ਗੁਰੂ ਪਿਆਰਿਓ ਫਿਰ ਵੀ ਡੋਲੇ ਨਹੀਂ, ਅੱਖ ਵਿੱਚੋਂ ਹੰਝੂ ਨਹੀਂ ਸੱਟੇ। ਤੇ ਜਦੋਂ ਪਤੀ ਦਾ ਸੀਸ ਧੜ ਆਨੰਦਪੁਰ ਸਾਹਿਬ ਨਹੀਂ ਆਇਆ, ਧੜ ਦਿੱਲੀ ਪਿਆ ਏ, ਕੱਲਾ ਸੀਸ ਆਇਆ। ਗੁਰੂ ਪਿਆਰਿਓ ਆਨੰਦਪੁਰ ਸਾਹਿਬ ਤੇ ਸੀਸ ਨੂੰ ਵੇਖ ਕੇ ਨਾ, ਪਤੀ ਦੇ ਸੀਸ ਨੂੰ ਵੇਖ ਕੇ ਮਾਤਾ ਗੁਜਰ ਕੌਰ ਨੇ ਇੰਨਾ ਹੀ ਕਿਹਾ ਸੀ ਕਿ ਪਤੀ ਜੀ, ਤੁਹਾਡੀ ਨਿਭ ਗਈ, ਮੇਰੀ ਵੀ ਨਿਭ ਜਾਏ। ਫਿਰ ਹੱਥੀਂ ਆਪਣੀ ਨੂੰਹ ਤੋਰੀ ਮਾਤਾ ਜੀਤੋ। ਫਿਰ ਹੱਥੀਂ ਗੁਰੂ ਪਿਆਰਿਓ ਅੱਖਾਂ ਦੇ ਨਾਲ ਆਨੰਦਪੁਰ ਸਾਹਿਬ ਛੱਡਿਆ। ਅੱਖਾਂ ਦੇ ਸਾਹਮਣੇ ਵੱਡੇ ਪੋਤਰੇ ਇਹਨਾਂ ਤੋਂ ਵੱਖ ਹੋਏ, ਤਾਂ ਵੀ ਭਾਣਾ ਮੰਨਿਆ। ਤੇ ਗੁਰੂ ਪਿਆਰਿਓ ਠੰਡੇ ਬੁਰਜ ਦੇ ਵਿੱਚ 3 ਦਿਨ ਰਹੇ, ਅੱਖਾਂ ਦੇ ਸਾਹਮਣੇ ਛੋਟੇ ਪੋਤਰੇ ਸ਼ਹੀਦ ਹੋਏ, ਤਾਂ ਵੀ ਭਾਣਾ ਮੰਨਿਆ। ਨੌਵਾਂ ਵਿਛੜ ਗਈਆਂ ਤੇ ਉਹਨਾਂ ਦੇ ਪੁੱਤਰ ਗੁਰੂ ਗੋਬਿੰਦ ਸਿੰਘ ਮਹਾਰਾਜ ਵਿਛੜ ਗਏ, ਪਰਿਵਾਰ ਖੇਰੂ ਖੇਰੂ ਹੋ ਗਿਆ। ਪਰ ਇਹ ਸਤਿਕਾਰਯੋਗ ਮਾਤਾ ਗੁਜਰ ਕੌਰ ਫਿਰ ਵੀ ਡੋਲੀ ਨਹੀਂ, ਕਿਉਂਕਿ ਬਾਬਾ ਲਾਲ ਚੰਦ ਤੇ ਮਾਤਾ ਬਿਸ਼ਨ ਕੌਰ ਨੇ ਚੰਗੀ ਸਿੱਖਿਆ ਦਿੱਤੀ ਸੀ। ਇੰਨਾ ਕੁਝ ਵਾਪਰਿਆ ਪਰਿਵਾਰ ਦੇ ਨਾਲ, ਇਹ ਉਹਨਾਂ ਦੀ ਧੀ ਫਿਰ ਵੀ ਡੋਲੀ ਨਹੀਂ, ਫਿਰ ਵੀ ਘਬਰਾਈ ਨਹੀਂ।